ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਗਾਂਧੀ ਆ ਮੈਂ ਖੰਨੇ ਵਾਲਾ। ਸੋ ਇਸੇ ਗੱਲ ਤੋਂ ਸਮਝ ਗਏ ਹੋਵੋਗੇ ਕਿ ਗੱਲ ਹੋ ਰਹੀ ਹੈ ਰੁਪਿੰਦਰ ਗਾਂਧੀ 3 ਦੀ। ਤਾਂ ਤੁਹਾਨੂੰ ਦੱਸਦੀ ਕਿ 30 ਅਗਸਤ ਨੂੰ ਇੱਕ ਫਿਲਮ ਰਿਲੀਜ਼ ਹੋ ਰਹੀ ਹੈ ਰੁਪਿੰਦਰ ਗਾਂਧੀ 3। ਬੇਸਬਰੀ ਦੇ ਨਾਲ ਫਿਲਮ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿਉਂਕਿ ਇਸ ਦਾ ਜਿਹੜਾ ਪਹਿਲਾ ਭਾਗ ਹੈ ਉਹ 2015 ਦੇ ਵਿੱਚ ਆਉਂਦਾ ਰੁਪਿੰਦਰ ਗਾਂਧੀ ਦਾ ਗੈਂਗਸਟਰ ਅਤੇ 2017 ਦੇ ਵਿੱਚ ਆਉਂਦਾ ਰੁਪਿੰਦਰ ਗਾਂਧੀ 2, ਜਿਸ ਦਾ ਰੋਬਿਨ ਹੁੱਡ ਨਾਮ ਰੱਖਿਆ ਜਾਂਦਾ ਹੈ। ਤਾਂ ਤੁਹਾਨੂੰ ਦੱਸਦੀ ਕਿ ਇਹ ਫਿਲਮਾਂ ਦੋਵੇਂ ਹੀ ਕਮਾਲ ਦੀਆਂ ਹੋ ਨਿਬੜੀਆਂ। ਰੁਪਿੰਦਰ ਗਾਂਧੀ ਫਿਲਮ ਨੇ ਹੀ ਦੇਵ ਖਰੋੜ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ as a action hero present ਕੀਤਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਬੈਕ ਟੂ ਬੈਕ ਜਿਹੜੀਆਂ ਹਿੱਟ ਫਿਲਮਾਂ ਦਿੱਤੀਆਂ ਨੇ। ਤਾਂ ਹੁਣ ਤੁਹਾਨੂੰ ਦੱਸਦੀ ਕਿ ਫਿਲਮ ਆ ਰਹੀ ਹੈ ਰੁਪਿੰਦਰ ਗਾਂਧੀ 3 ਯਾਰਾਂ ਦਾ ਯਾਰ। ਤਾਂ ਇਹਦੇ ਵਿੱਚ ਵੀ ਬਹੁਤ ਕੁਝ ਖਾਸ ਹੋਣ ਵਾਲਾ ਹੈ ਕਿਉਂਕਿ ਪਹਿਲੀ ਰੁਪਿੰਦਰ ਗਾਂਧੀ ਦੇ ਵਿੱਚ ਰੁਪਿੰਦਰ ਗਾਂਧੀ ਦੇ ਕੈਰੀਅਰ ਬਾਰੇ ਦੱਸਿਆ ਗਿਆ ਸੀ, ਉਹਨਾਂ ਦੀ ਜ਼ਿੰਦਗੀ ਕਿੱਥੋਂ ਸ਼ੁਰੂ ਹੁੰਦੀ ਆ, ਕਿਵੇਂ ਉਹ ਜਿਹੜੀਆਂ ਉਹਨਾਂ ਦੇ ਨਾਲ ਵਾਰਦਾਤਾਂ ਜੁੜਦੀਆਂ ਨੇ, ਜਵਾਨੀ ਦੇ ਵਿੱਚ ਜੋ ਜੋਸ਼ ਖਰੋਸ਼ ਜੁੜਦਾ। ਤਾਂ ਦੂਜੀ ਦੇ ਵਿੱਚ ਦੱਸਿਆ ਗਿਆ ਕਿ ਜਦੋਂ ਜ਼ਿੰਦਗੀ ਦੇ ਵਿੱਚ ਹੋਰ ਪੜਾਅ ਆਉਂਦੇ ਨੇ ਤਾਂ ਉਹ ਜ਼ਿੰਦਗੀ ਕਿਵੇਂ ਹੁੰਦੀ ਆ ਜਦੋਂ ਰੁਪਿੰਦਰ ਗਾਂਧੀ ਸਿਆਸਤ ਵੱਲ ਹੋ ਤੁਰਦਾ ਹੈ। ਤਾਂ ਹੁਣ ਜਿਹੜੀ ਰੁਪਿੰਦਰ ਗਾਂਧੀ 3 ਹੈ, ਇਸ ਦੇ ਵਿੱਚ ਵੀ ਬੇਹੱਦ ਸਸਪੈਂਸ ਹੋਣ ਵਾਲਾ ਹੈ। ਫਿਲਮ ਦੇ ਜਿਹੜੇ ਡਾਇਰੈਕਟਰ ਨੇ ਮਨਦੀਪ ਸਿੰਘ ਬੈਨੀਪਾਲ ਨੇ, ਜਿਨ੍ਹਾਂ ਨੇ ਵੀ ਪਹਿਲਾਂ ਵੀ ਕਈ ਪੰਜਾਬੀ ਸ਼ਾਨਦਾਰ ਫਿਲਮਾਂ ਨੂੰ ਡਾਇਰੈਕਟ ਕੀਤਾ ਔਰ ਰੁਪਿੰਦਰ ਗਾਂਧੀ 2 ਵੀ ਉਹਨਾਂ ਨੇ ਹੀ ਡਾਇਰੈਕਟ ਕੀਤੀ ਸੀ। ਤਾਂ ਤੁਹਾਨੂੰ ਦੱਸੀ ਕਿ ਫਿਲਮ ਜਿਹੜੀ ਆ ਖਾਸ ਹੋਣ ਵਾਲੀ ਹੈ। ਫਿਲਮ ਦਾ ਜਿਹੜਾ ਸੰਗੀਤ ਆ ਉਹ ਅਭੀ ਸਰਾਂ ਨੇ ਤਿਆਰ ਕੀਤਾ। ਫਿਲਮ ਦੇ ਜਿਹੜੇ ਗੀਤ ਨੇ ਉਹ ਵੀਤ ਬਲਜੀਤ ਹਰਮਨਜੀਤ ਨੇ ਲਿਖੇ ਹੋਏ ਨੇ। ਤਾਂ ਤੁਹਾਨੂੰ ਦੱਸੀ ਕਿ ਬੇਸਬਰੀ ਦੇ ਨਾਲ ਇੰਤਜ਼ਾਰ ਹੋ ਰਿਹਾ 30 ਅਗਸਤ ਦਾ, ਕਿਉਂਕਿ ਜਦੋਂ ਰੁਪਿੰਦਰ ਗਾਂਧੀ 1 ਆਈ ਸੀ ਤਾਂ ਉਦੋਂ ਸਿਨੇਮਾ ਹਾਲ ਦੇ ਵਿੱਚ ਫਿਲਮ ਨੂੰ ਇੱਕ ਅੱਧਾ ਸ਼ੋਅ ਹੀ ਮਿਲਿਆ ਸੀ, ਪਰ ਜਿਉਂ ਹੀ ਫਿਲਮ ਨੇ ਕਾਮਯਾਬੀ ਲੈਣੀ ਸ਼ੁਰੂ ਕਰ ਦਿੱਤੀ ਤਾਂ ਇੱਕ ਇੱਕ ਸਿਨੇਮੇ ਦੇ ਵਿੱਚ ਪੰਜ ਪੰਜ ਸ਼ੋਅ ਅੱਖੀਂ ਦੇਖਣ ਦੀ ਗੱਲ ਹੈ ਤਾਂ ਫਿਰ ਹੁੰਦੇ ਦੇਖੇ ਨੇ। ਉਮੀਦ ਹੈ ਕਿ ਇਸ ਵਾਰ ਵੀ ਜਦੋਂ ਰੁਪਿੰਦਰ ਗਾਂਧੀ, ਕਿਉਂਕਿ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਫਿਲਮ ਤੇ, ਕਿਉਂਕਿ ਬਹੁਤ ਸਮਾਂ ਹੋ ਗਿਆ ਕਿ ਰੁਪਿੰਦਰ ਗਾਂਧੀ ਫਿਲਮ ਤੋਂ ਬਾਅਦ ਜਿਹੜਾ ਦੇਵ ਖਰੋੜ ਨੇ ਉਹ ਫਿਲਮਾਂ ਉਹਨਾਂ ਦੀਆਂ ਹਿੱਟ ਹੋਈਆਂ ਨੇ, ਪਰ ਜਿਹੜਾ ਇੱਕ ਜ਼ਬਰਦਸਤ ਰਿਸਪੌਂਸ ਆ, ਜਿਹੜੀ ਇੱਕ ਆਡੀਅੰਸ ਵੀ ਜੁੜੀ ਹੋਈ ਆ, ਕਿਉਂਕਿ ਬੇਹੱਦ ਜਿਹੜੇ ਨੌਜਵਾਨ ਨੇ ਉਹ ਦੇਵ ਖਰੋੜ ਨੂੰ ਪਿਆਰ ਕਰਦੇ ਨੇ। ਇੱਥੋਂ ਤੱਕ ਕਿ ਜਿਹੜੇ ਬੱਚੇ ਨੇ ਉਹਨਾਂ ਨੇ ਤਾਂ ਰੁਪਿੰਦਰ ਗਾਂਧੀ ਹੀ ਦੇਵ ਖਰੋੜ ਨੂੰ ਸਮਝਣਾ ਸ਼ੁਰੂ ਕੀਤਾ ਸੀ ਤੇ ਉਹਨਾਂ ਨੂੰ ਐਂ ਲੱਗਦਾ ਸੀ ਕਿ ਜਿਵੇਂ ਰੁਪਿੰਦਰ ਗਾਂਧੀ ਆ ਉਹ ਦੇਵ ਖਰੋੜ ਹੀ ਹੋਵੇ। ਤਾਂ ਉਹਨਾਂ ਦੀਆਂ ਜਿਹੜੀਆਂ ਫੈਨਸ ਦੀਆਂ ਆਸਾਂ ਨੇ ਹੁਣ ਇੱਕ ਵਾਰ ਫਿਰ ਤਾਜ਼ਾ ਕਰਨ ਜਾ ਰਹੇ ਨੇ ਦੇਵ ਖਰੋੜ, ਕਿਉਂਕਿ ਦੇਵ ਖਰੋੜ ਪੰਜਾਬੀ ਸਿਨੇਮੇ ਦਾ ਇੱਕ ਮਜ਼ਬੂਤ ਪਿੱਲਰ ਮੰਨੇ ਜਾਂਦੇ ਨੇ, ਐਕਸ਼ਨ ਫਿਲਮਾਂ ਦੇ ਵਿੱਚ ਉਹਨਾਂ ਦਾ ਵੱਡਾ ਨਾਮ ਹੈ। ਤਾਂ ਤੁਹਾਨੂੰ ਦੱਸਦੀ ਕਿ ਤੁਸੀਂ ਵੀ ਹੋ ਜਾਓ ਤਿਆਰ 30 ਅਗਸਤ 2024 ਨੂੰ ਜਦੋਂ ਰੌਣਕਾਂ ਲੱਗਣੀਆਂ ਸਿਨੇਮਾ ਘਰਾਂ ਦੇ ਵਿੱਚ ਪੂਰੀ ਧੱਕ ਪੈਣ ਵਾਲੀ ਹੈ, ਕਿਉਂਕਿ ਗਾਂਧੀ ਹੁਣੀ ਫੇਰ ਆ ਰਹੇ ਨੇ। ਇਹ ਗਾਂਧੀ ਖੰਨੇ ਵਾਲੇ ਜਿਹਦੀ ਦੁਨੀਆ ਦੇ ਵਿੱਚ ਪੂਰਾ ਸਿੱਕਾ ਅੱਜ ਵੀ ਚੱਲਦਾ ਹੈ, ਅੱਜ ਵੀ ਉਹਨਾਂ ਦੇ ਨਾਮ ਤੇ ਜਿਹੜੇ ਗਰੁੱਪ ਚੱਲਦੇ ਨੇ। ਤਾਂ ਬੱਲੇ ਬੱਲੇ ਫਿਲਮ ਨੇ 30 ਅਗਸਤ ਨੂੰ ਕਰਾ ਦੇਣੀ ਹੈ, ਤਾਂ ਤੁਸੀਂ ਵੀ ਹੋ ਜਾਓ ਤਿਆਰ 30 ਅਗਸਤ ਦੇ ਲਈ, ਕਿਉਂਕਿ ਫਿਲਮ ਦਾ ਜਿਹੜਾ ਟੀਜ਼ਰ ਆ ਉਹ ਰਿਲੀਜ਼ ਹੋ ਚੁੱਕਿਆ ਹੈ ਤੇ ਟੀਜ਼ਰ ਰਿਲੀਜ਼ ਹੁੰਦੇ ਸਾਰ ਇਸ ਦੇ ਪੂਰੀ ਬੱਲੇ ਬੱਲੇ ਕਰਵਾ ਦਿੱਤੀ ਹੈ। YouTube ਤੇ ਇਸ ਦੇ ਵਿਊ ਨੇ ਜਿਹੜੇ ਮਿੰਟਾਂ ਸਕਿੰਟਾਂ ਦੇ ਵਿੱਚ ਵੱਧ ਰਹੇ ਨੇ, ਫੈਨਸ ਦਾ ਖੂਬ ਪਿਆਰ ਮਿਲ ਰਿਹਾ ਹੈ।
ਤੁਹਾਨੂੰ ਦੱਸ ਦਈਏ ਕਿ ਡ੍ਰੀਮ ਰਿਐਲਿਟੀ ਮੂਵੀਜ਼ ਅਤੇ ਰਵਨੀਤ ਚਹਿਲ ਦੁਆਰਾ ਪ੍ਰੈਜ਼ੈਂਟ ਕੀਤੀ ਜਾ ਰਹੀ ਮੂਵੀ ਗਾਂਧੀ 3 ਯਾਰਾਂ ਦਾ ਯਾਰ ਜਿਹੜੀ ਹੈ, ਇਹ 30 ਅਗਸਤ ਨੂੰ ਸਿਨੇਮਾ ਘਰਾਂ ਦੀ ਸ਼ਾਨ ਬਣਨ ਜਾ ਰਹੀ ਹੈ। ਇਸ ਫਿਲਮ ਨੂੰ ਮਨਦੀਪ ਬੈਨੀਪਾਲ ਨੇ ਡਾਇਰੈਕਟ ਕੀਤਾ ਤੇ ਜੇਕਰ ਇਸ ਫਿਲਮ ਦੇ ਨਿਰਮਾਤਾਵਾਂ ਦੀ ਗੱਲ ਕਰੀਏ ਤਾਂ ਇਸ ਫਿਲਮ ਨੂੰ ਰਵਨੀਤ ਕੌਰ ਚਾਹਲ, ਰਜੇਸ਼ ਕੁਮਾਰ ਅਰੋੜਾ ਅਤੇ ਆਸ਼ੂ ਮੁਨੀਸ਼ ਸਾਨੀ ਦੁਆਰਾ ਇਸ ਨੂੰ ਇਹਦੇ ਤੇ ਪੈਸਾ ਲਗਾਇਆ ਗਿਆ। ਤੁਹਾਨੂੰ ਦੱਸੀ ਕਿ ਫਿਲਮ ਦੀ ਜੇ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਦੇਵ ਖਰੋੜ ਇਸ ਫਿਲਮ ਦਾ ਮੁੱਖ ਚਿਹਰਾ ਨੇ, ਲੱਕੀ ਧਾਲੀਵਾਲ ਨੇ, ਨਵਦੀਪ ਕਲੇਰ ਨੇ, ਅਦਿੱਤੀ ਆਰੀਆ ਨੇ, ਤਨਵੀਰ ਸਿੰਘ ਨੇ, ਦਕਸ਼ਜੀਤ ਸਿੰਘ ਨੇ, ਜਿੰਮੀ ਸ਼ਰਮਾ, ਤਰਸੇਮ ਪੌਲ, ਰੁਪਿੰਦਰ ਰੂਪੀ, ਇੰਦਰ ਬਾਜਵਾ, ਨਗਿੰਦਰ ਗੱਖੜ ਤੇ ਇਸ ਤੋਂ ਇਲਾਵਾ ਕਰਮਜੀਤ ਬਰਾੜ, ਪਾਲੀ ਮੰਗਟ ਜਿਹੇ ਚਿਹਰੇ ਇਸ ਫਿਲਮ ਦੇ ਵਿੱਚ ਮੌਜੂਦ ਨੇ। ਤੁਹਾਨੂੰ ਦੱਸ ਕਿ ਫਿਲਮ ਦਾ ਜਿਹੜਾ ਸੰਗੀਤ ਆ ਅਵੀ ਸਰਾਂ ਦੁਆਰਾ ਤਿਆਰ ਕੀਤਾ ਗਿਆ। ਫਿਲਮ ਦੇ ਜਿਹੜੇ ਗੀਤ ਲਿਖੇ ਨੇ ਉਹ ਵੀਤ ਬਲਜੀਤ ਅਤੇ ਹਰਮਨਜੀਤ ਨੇ ਲਿਖੇ ਨੇ। ਜੇਕਰ ਇਹਨਾਂ ਦੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਬੀ ਪ੍ਰਾਕ, ਐਮੀ ਵਿਰਕ, ਗੁਲਾਬ ਸਿੱਧੂ ਤੇ ਵੀਤ ਬਲਜੀਤ ਨੇ ਇਸ ਫਿਲਮ ਦੇ ਗੀਤਾਂ ਨੂੰ ਗਾਇਆ। ਤਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਵੀ ਤਿਆਰ ਹੋ ਜਾਓ, 30 ਅਗਸਤ ਨੂੰ ਗਾਂਧੀ ਯਾਰਾਂ ਦਾ ਯਾਰ ਆ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਜੇ ਗੱਲ ਕਰੀਏ ਤਾਂ ਗਾਂਧੀ ਜਿਹੜੀ ਇੱਕ ਪਹਿਲੀ ਫਿਲਮ ਆਈ ਸੀ ਗਾਂਧੀ ਪਾਰਟ 1, ਫਿਰ 2 ਤੇ ਹੁਣ ਜਿਹੜੀ ਗਾਂਧੀ 3 ਆ ਰਹੀ ਹੈ। ਤਾਂ ਇਹ ਵੀ ਬਹੁਤ ਵੱਡੀ ਗੱਲ ਹੈ ਕਿ ਪੰਜਾਬੀ ਸਿਨੇਮੇ ਦੇ ਵਿੱਚ ਵੀ ਜਿਹੜੇ ਸੀਕੁਅਲਸ ਬਣਨ ਲੱਗੇ ਨੇ, ਹੁਣ ਤੀਜਾ ਪਾਰਟ ਆ ਜਿਹੜਾ ਦਰਸ਼ਕਾਂ ਦੀ ਨਜ਼ਰ ਹੋਣ ਜਾ ਰਿਹਾ 30 ਅਗਸਤ ਨੂੰ। ਤਾਂ ਦੇਖਣਾ ਹੋਵੇਗਾ ਕਿ ਕਿੰਨਾ ਕੁ ਖਰਾ ਉਤਰਦੀ ਆ ਫੈਨਸ ਦੀ ਨਜ਼ਰ ਦੇ ਵਿੱਚ ਇਹ ਫਿਲਮ, ਕਿਉਂਕਿ ਵੇਟ ਸੀ। 2015 ਦੇ ਵਿੱਚ ਰੁਪਿੰਦਰ ਗਾਂਧੀ 1 ਆਉਂਦੀ ਹੈ, 2017 ਦੇ ਵਿੱਚ 2 ਆਉਂਦੀ ਹੈ, ਤਾਂ ਹੁਣ ਲੰਮੇ ਵਕਫੇ ਤੋਂ ਬਾਅਦ ਰੁਪਿੰਦਰ ਗਾਂਧੀ 3 ਆ ਰਹੀ ਹੈ। ਤਾਂ ਸਭ ਨੂੰ ਵੇਟ ਹੈ ਕਿ ਕਿਸ ਤਰ੍ਹਾਂ ਦੀ ਆਖਰ ਫਿਲਮ ਹੋਣ ਵਾਲੀ ਹੈ, ਕਿਉਂਕਿ ਫੈਨਸ ਬੜੀ ਬੇਸਬਰੀ ਦੇ ਨਾਲ ਗਾਂਧੀ ਨੂੰ ਉਡੀਕ ਰਹੇ ਨੇ। ਤਾਂ ਯਾਰਾਂ ਦਾ ਯਾਰ ਗਾਂਧੀ ਆ ਰਿਹਾ, ਤਾਂ ਤੁਸੀਂ ਵੀ ਹੋ ਜਾਓ ਤਿਆਰ, 30 ਅਗਸਤ ਨੂੰ ਸਿਨੇਮਾ ਘਰਾਂ ਦੇ ਵਿੱਚ ਖੁੱਤੀਆਂ ਪੈਣ ਵਾਲੀਆਂ ਨੇ।
ਕਿਉਂਕਿ ਫਿਲਮ ਦੇ ਵਿੱਚ ਟੀਜ਼ਰ ਦੇ ਵਿੱਚ ਹੀ ਐਸੀਆਂ ਗੱਲਾਂ ਕਹੀਆਂ ਹੋਈਆਂ ਨੇ ਜਿਹੜੀਆਂ ਕਿ ਕਮਾਲ ਦੀਆਂ ਨੇ ਤੇ ਅੰਦਰੋਂ ਧੁਰਤੜੀ ਜਿਹੀ ਛੇੜਦੀਆਂ ਨੇ। ਤਾਂ ਸਭ ਨੂੰ ਖਿੱਚ ਪਾਉਂਦਾ ਟ੍ਰੇਲਰ ਆ ਜਿਹੜਾ, ਉਹ ਵੀ ਜਲਦੀ ਰਿਲੀਜ਼ ਹੋਣਾ। ਟੀਜ਼ਰ ਨੇ ਤਾਂ ਕਮਾਲ।